ਹਾਂਜੀ ਬੱਚਿਓ, ਅੱਜ ਦੀ ਵੀਡੀਓ ਪੰਜਾਬੀ ਪਾਠ ਪੁਸਤਕ ਜਿਹੜੀ ਮਿਸ਼ਨ ਸਮਰੱਥ ਤਿੰਨ ਪੁਆਇੰਟ ਜ਼ੀਰੋ ਦੋ ਹਜ਼ਾਰ ਪੱਚੀ ਛੱਬੀ, ਛੇਵੀਂ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦੀ, ਜਿਹਦਾ ਪਾਠ ਅਭਿਆਸ ਅਸੀਂ ਕਰਾਂਗੇ। ਅੱਜ ਦੀ ਕਹਾਣੀ ਜਿਹੜੀ ਇੱਕ ਨਵੀਂ ਸ਼ੁਰੂਆਤ ਦੀ ਵੀਡੀਓ ਬਣਾਈ ਹੈ, ਤੇ ਚਲੋ ਸ਼ੁਰੂ ਕਰਦੇ ਹਾਂ ਬੇਟਾ। ਵਤਨ ਸਿੰਘ ਇੱਕ ਹੁਸ਼ਿਆਰ ਅਤੇ ਚੰਗੀ ਲਗਨ ਵਾਲਾ ਵਿਦਿਆਰਥੀ ਸੀ। ਉਹ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਸ ਦੇ ਪਿਤਾ ਖੇਤੀਬਾੜੀ ਕਰਦੇ ਸਨ ਅਤੇ ਮਾਂ ਘਰੇਲੂ ਸੁਆਣੀ ਸੀ। ਉਹਨਾਂ ਦੀ ਜ਼ਿੰਦਗੀ ਸਾਦੀ ਪਰ ਖੁਸ਼ਹਾਲ ਸੀ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਸਕੂਲ ਖੁੱਲ੍ਹਿਆ। ਵਤਨ ਸਿੰਘ ਦੇ ਪਿਤਾ ਨੇ ਸੋਚਿਆ ਕਿ ਉਹਨਾਂ ਦੇ ਪੁੱਤਰ ਨੂੰ ਵਧੀਆ ਵਿੱਦਿਆ ਮਿਲਣੀ ਚਾਹੀਦੀ ਹੈ। ਪਰਿਵਾਰ ਦੀ ਆਮਦਨ ਬਹੁਤ ਘੱਟ ਹੋਣ ਕਰਕੇ ਇਹ ਇੱਕ ਵੱਡਾ ਫੈਸਲਾ ਸੀ, ਪਰ ਵਤਨ ਸਿੰਘ ਦੀ ਲਗਨ ਨੂੰ ਦੇਖਦੇ ਹੋਏ ਪਿਤਾ ਨੇ ਆਪਣੀ ਜ਼ਮੀਨ ਦਾ ਥੋੜ੍ਹਾ ਜਿਹਾ ਹਿੱਸਾ ਵੇਚ ਕੇ ਵਤਨ ਸਿੰਘ ਨੂੰ ਨਵੇਂ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਨਵੇਂ ਸਕੂਲ ਵਿੱਚ ਵਤਨ ਸਿੰਘ ਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਉਹ ਹਰ ਵਿਸ਼ੇ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਲੱਗਾ। ਉਸਨੇ ਨਵੇਂ ਮਿੱਤਰ ਬਣਾਏ ਕੁਝ ਉਸਨੇ ਨਵੇਂ ਮਿੱਤਰ ਬਣਾਏ। ਕੁਝ ਵਿਦਿਆਰਥੀ ਉਸ ਦੀ ਗਰੀਬੀ ਦਾ ਮਖੌਲ ਵੀ ਉਡਾਉਂਦੇ ਸਨ, ਪਰ ਵਤਨ ਸਿੰਘ ਅਣਗੌਲਿਆ ਕਰ ਛੱਡਦਾ। ਇੱਕ ਦਿਨ ਸਕੂਲ ਵਿੱਚ ਵਿਗਿਆਨ ਪ੍ਰਦਰਸ਼ਨੀ ਲੱਗੀ। ਵਤਨ ਸਿੰਘ ਨੇ ਆਪਣਾ ਇੱਕ ਮਾਡਲ ਤਿਆਰ ਕੀਤਾ, ਜੋ ਕਿਸਾਨਾਂ ਦੀ ਮਦਦ ਲਈ ਨਵੀਂ ਤਕਨੀਕ 'ਤੇ ਆਧਾਰਿਤ ਸੀ। ਸ਼ੁਰੂ ਵਿੱਚ ਲੋਕਾਂ ਨੇ ਵਧੀਆ ਪ੍ਰਤੀਕਰਮ ਨਹੀਂ ਦਿੱਤਾ, ਪਰ ਜਦੋਂ ਅਧਿਆਪਕਾਂ ਨੇ ਉਸ ਦੀ ਰਚਨਾਤਮਕ ਸੋਚ ਨੂੰ ਸਮਝਿਆ ਤਾਂ ਉਸ ਦੀ ਬਹੁਤ ਪ੍ਰਸ਼ੰਸਾ ਹੋਈ। ਇਸ ਮੁਕਾਬਲੇ ਵਿੱਚ ਪਹਿਲਾ ਇਨਾਮ ਜਿੱਤਣ ਤੋਂ ਬਾਅਦ ਵਤਨ ਸਿੰਘ ਦੀ ਮਿਹਨਤ ਦਾ ਸਿਲਸਿਲਾ ਨਹੀਂ ਚੁੱਕਿਆ। ਉਹ ਹੋਰ ਵੀ ਵਿਗਿਆਨਕ ਪ੍ਰੋਜੈਕਟ ਬਣਾਉਂਦਾ ਗਿਆ। ਹੌਲੀ-ਹੌਲੀ ਹੌਲੀ-ਹੌਲੀ ਉਹ ਆਪਣੀ ਸਫਲਤਾ ਦਾ ਨਵਾਂ ਇਤਿਹਾਸ ਰਚਣ ਲੱਗਿਆ। ਸਾਲਾਂ ਬਾਅਦ ਉਹ ਇੱਕ ਪ੍ਰਸਿੱਧ ਵਿਗਿਆਨੀ ਬਣ ਗਿਆ। ਆਪਣੇ ਪਿੰਡ ਵਾਪਸ ਆ ਕੇ ਉਸਨੇ ਕਿਸਾਨਾਂ ਦੀ ਮਦਦ ਲਈ ਨਵੀਆਂ ਤਕਨੀਕਾਂ ਲਿਆਉਣੀਆਂ ਸ਼ੁਰੂ ਕੀਤੀਆਂ। ਸਾਰੇ ਕਿਸਾਨ ਖੁਸ਼ਹਾਲ ਹੋਣ ਲੱਗ ਪਏ। ਹੁਣ ਵਤਨ ਸਿੰਘ ਦਾ ਪਿੰਡ ਵੀ ਉਹਨਾਂ ਦੀ ਮਿਹਨਤ ਦਾ ਫਲ ਖਾ ਰਿਹਾ ਸੀ। ਕਰਦੇ ਹਾਂ ਬੇਟਾ ਇਸ ਦਾ ਪਾਠ ਆਧਾਰਿਤ ਅਭਿਆਸ। ਨੰਬਰ ਇੱਕ, ਖਾਲੀ ਥਾਵਾਂ ਭਰੋ। ਵਤਨ ਸਿੰਘ ਆਪਣੇ ਪਰਿਵਾਰ ਦਾ ਡੈਸ਼ ਸੀ, ਇਕਲੌਤਾ ਪੁੱਤਰ। ਉਸ ਦੇ ਪਿਤਾ ਖੇਤੀਬਾੜੀ ਕਰਦੇ ਸਨ। ਨਵੇਂ ਸਕੂਲ ਵਿੱਚ ਕੁਝ ਵਿਦਿਆਰਥੀ ਉਸ ਦੀ ਗਰੀਬੀ ਦਾ ਮਖੌਲ ਉਡਾਉਂਦੇ ਸਨ। ਨੰਬਰ ਚਾਰ, ਵਤਨ ਸਿੰਘ ਅੱਗੇ ਚੱਲ ਕੇ ਇੱਕ ਵਿਗਿਆਨੀ ਬਣਿਆ। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੰਬਰ ਇੱਕ, ਵਤਨ ਸਿੰਘ ਦੇ ਪਰਿਵਾਰ ਦੀ ਆਮਦਨ ਬਹੁਤ ਵੱਧ ਸੀ। ਗਲਤ ਹੈ ਬੇਟਾ। ਵਤਨ ਸਿੰਘ ਆਪਣੇ ਵਿਗਿਆਨਕ ਪ੍ਰੋਜੈਕਟਾਂ ਕਰਕੇ ਮਸ਼ਹੂਰ ਹੋ ਮਸ਼ਹੂਰ ਹੋਇਆ। ਇਹ ਸਹੀ ਹੈ। ਅਧਿਆਪਕਾਂ ਨੇ ਵਤਨ ਸਿੰਘ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ। ਗਲਤ ਹੈ। ਵਤਨ ਸਿੰਘ ਨੇ ਆਪਣੇ ਪਿੰਡ ਵਾਸੀਆਂ ਲਈ ਨਵੀਆਂ ਤਕਨੀਕਾਂ ਲਿਆਂਦੀਆਂ। ਇਹ ਵੀ ਗਲਤ ਹੈ।
ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਦੋ ਵਾਕਾਂ ਵਿੱਚ ਲਿਖੋ। ਵਤਨ ਸਿੰਘ ਦਾ ਪਰਿਵਾਰ ਕਿਹੋ ਜਿਹਾ ਸੀ? ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਕੀ ਤਿਆਗ ਦਿੱਤਾ? ਬੇਟਾ, ਚਾਰ ਪ੍ਰਸ਼ਨ ਹੈ, ਕਰਦੇ ਹਾਂ ਇਸ ਦੇ ਪ੍ਰਸ਼ਨ ਉੱਤਰ। ਨੰਬਰ ਇੱਕ, ਵਤਨ ਸਿੰਘ ਦਾ ਪਰਿਵਾਰ ਕਿਹੋ ਜਿਹਾ ਸੀ? ਉੱਤਰ ਹੈ, ਵਤਨ ਸਿੰਘ ਦੇ ਪਿਤਾ ਜੀ ਖੇਤੀਬਾੜੀ ਕਰਦੇ ਸਨ ਅਤੇ ਉਸ ਦੀ ਮਾਂ ਘਰੇਲੂ ਸੁਆਣੀ ਸੀ। ਉਹਨਾਂ ਦੀ ਜ਼ਿੰਦਗੀ ਸਾਦੀ ਪਰ ਖੁਸ਼ਹਾਲ ਸੀ। ਪ੍ਰਸ਼ਨ ਨੰਬਰ ਦੋ, ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਕੀ ਕੀਤਾ ਤਿਆਗ ਕੀਤਾ? ਉੱਤਰ ਹੈ, ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਆਪਣੀ ਜ਼ਮੀਨ ਦਾ ਥੋੜ੍ਹਾ ਜਿਹਾ ਹਿੱਸਾ ਵੇਚ ਦਿੱਤਾ। ਇਸ ਤਰ੍ਹਾਂ ਵਤਨ ਸਿੰਘ ਦੀ ਵਿੱਦਿਆ ਲਈ ਤਿਆਗ ਕੀਤਾ ਸੀ। ਨੰਬਰ ਤਿੰਨ ਪ੍ਰਸ਼ਨ ਹੈ, ਨਵੇਂ ਸਕੂਲ ਵਿੱਚ ਵਿਦਿਆਰਥੀ ਨੇ ਵਤਨ ਸਿੰਘ ਨਾਲ ਕਿਹੋ ਜਿਹਾ ਵਤੀਰਾ ਰੱਖਿਆ ਸੀ? ਉੱਤਰ ਹੈ ਬੇਟਾ, ਨਵੇਂ ਸਕੂਲ ਵਿੱਚ ਵਿਦਿਆਰਥੀਆਂ ਨੇ ਵਤਨ ਸਿੰਘ ਨਾਲ ਬਹੁਤ ਬੁਰਾ ਵਤੀਰਾ ਕੀਤਾ ਸੀ। ਵਿਦਿਆਰਥੀਆਂ ਨੇ ਵਤਨ ਸਿੰਘ ਦੀ ਗਰੀਬੀ ਦਾ ਮਖੌਲ ਵੀ ਉਡਾਇਆ ਸੀ। ਪ੍ਰਸ਼ਨ ਨੰਬਰ ਚਾਰ, ਵਿਗਿਆਨ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਕੀ ਪੇਸ਼ ਕੀਤਾ? ਵਿਗਿਆਨ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਇੱਕ ਮਾਡਲ ਪੇਸ਼ ਕੀਤਾ ਸੀ ਜੋ ਕਿਸਾਨਾਂ ਦੀ ਮਦਦ ਲਈ ਨਵੀਂ ਤਕਨੀਕ 'ਤੇ ਆਧਾਰਿਤ ਸੀ। ਇਹ ਬੇਟਾ ਤੁਹਾਡੇ ਪ੍ਰਸ਼ਨ ਸੀਗੇ ਜਿਹੜੇ ਚਾਰ। ਅੱਗੇ ਮਿਲਾਨ ਕਰੋ ਹੈ। ਵਤਨ ਸਿੰਘ ਕਿਸਾਨਾਂ ਦੀ ਮਦਦ ਲਈ ਨਵੀਆਂ ਤਕਨੀਕਾਂ ਲਿਆਇਆ। ਵਤਨ ਸਿੰਘ ਕਿਸਾਨਾਂ ਦੀ ਮਦਦ ਲਈ ਨਵੀਆਂ ਤਕਨੀਕਾਂ ਲਿਆਇਆ, ਇਹਦੇ ਨਾਲ ਮੈਚ ਕਰਨਾ ਹੈ। ਅੱਗੇ ਪਿਤਾ ਖੇਤੀਬਾੜੀ ਕਰਦੇ ਸਨ। ਵਿਗਿਆਨ ਪ੍ਰਦਰਸ਼ਨੀ ਕੀ ਸੀ? ਵਿਦਿਆਰਥੀਆਂ ਦੇ ਨਵੇਂ ਆਵਿਸ਼ਕਾਰ ਪੇਸ਼ ਕੀਤੇ। ਅਧਿਆਪਕ ਵਤਨ ਸਿੰਘ ਦੀ ਰਚਨਾਤਮਕ ਸੋਚ ਦੀ ਪ੍ਰਸ਼ੰਸਾ ਕਰਦੇ ਸੀ, ਕੀਤੀ। ਅੱਗੇ ਨਵਾਂ ਸਕੂਲ, ਵਤਨ ਸਿੰਘ ਨੂੰ ਵਧੀਆ ਵਿੱਦਿਆ ਮਿਲੀ। ਅਗਲਾ ਹੈਗਾ ਬੇਟਾ, ਪਾਠ ਵਿੱਚ ਆਏ ਪੜਨਾਮ ਸ਼ਬਦ ਚੁਣ ਕੇ ਲਿਖਣੇ ਨੇ। ਪਾਠ ਵਿੱਚ ਬੇਟਾ ਆਪਾਂ ਪੜ੍ਹਿਆ ਹੈ ਉਸ, ਉਹ, ਉਹਨਾਂ, ਆਪਣੀ, ਇਸ। ਇਹ ਪੜਨਾਮ ਸ਼ਬਦ ਹੈ ਬੇਟਾ ਜਿਹੜੇ ਪਾਠ ਵਿੱਚ ਆਏ ਸੀ। ਆਪਾਂ ਪੜ੍ਹੀਏ ਕਹਾਣੀ। ਪੜਨਾਮ ਹੁੰਦਾ ਹੈ ਜਿਹੜਾ ਨਾਮ ਦੀ ਥਾਂ ਤੇ ਪਵੇ, ਉਹਨੂੰ ਪੜਨਾਮ ਕਹਿੰਦੇ ਆ। ਠੀਕ ਹੈ, ਇਹ ਸ਼ਬਦ ਜਿਹੜੇ ਇਹਦੇ ਵਿੱਚ ਆਏ ਸੀਗੇ ਉਹ ਭਰੇ ਨੇ ਮੈਂ। ਅੱਗੇ ਹੈਗਾ ਵਿਚਾਰ ਵਟਾਂ ਚਰਚਾ। ਜੇਕਰ ਤੁਸੀਂ ਵਤਨ ਸਿੰਘ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ? ਨੰਬਰ ਦੋ, ਕੀ ਤੁਸੀਂ ਕਿਸੇ ਮੁਸ਼ਕਲ ਨੂੰ ਹੌਸਲੇ ਨਾਲ ਪਾਰ ਕੀਤਾ ਹੈ? ਆਪਣਾ ਅਨੁਭਵ ਸਾਂਝਾ ਕਰੋ। ਇਹ ਬੇਟਾ ਜਿਹੜਾ ਤੁਹਾਨੂੰ ਕਲਾਸ ਦੇ ਵਿੱਚ ਤੁਹਾਡੇ ਟੀਚਰ ਕਰਵਾਉਣਗੇ ਤੁਹਾਨੂੰ ਇਹ ਕਹਾਣੀ, ਤਾਂ ਉਸ ਟਾਈਮ ਤੁਹਾਨੂੰ ਇਹ ਟੀਚਰ ਵੱਲੋਂ ਹੱਲ ਕਰਵਾਇਆ ਜਾਏਗਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਧੰਨ।